ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾ ਸਕਦੇ ਹੋ। ਲੇਡੀਜ਼, ਜੈਂਟਸ, ਬੱਚਿਆਂ ਦੇ ਸਵੈਟਰ, ਕਾਸੇ ਵਿੱਚ ਵੀ ਇਸ ਨੂੰ ਪਾ ਸਕਦੇ ਹੋ। ਹਰੇਕ ਚੀਜ਼ ਦੇ ਵਿੱਚ ਇਹ ਯੂਜ ਹੋਣ ਵਾਲਾ ਜਿਹੜਾ ਡਿਜ਼ਾਈਨ ਆ, ਬਿਲਕੁਲ ਸੌਖਾ ਡਿਜ਼ਾਈਨ ਆ, ਫਟਾਫਟ ਬਣਨ ਵਾਲਾ ਡਿਜ਼ਾਈਨ ਆ। ਕਈ ਵਾਰ ਆਪਾਂ ਨੂੰ ਜਿਵੇਂ ਹੁੰਦਾ ਨਾ ਵੀ ਕਾਹਲੀ ਹੁੰਦੀ ਆ ਵੀ ਆਪਾਂ ਨੇ ਫਟਾਫਟ ਡਿਜ਼ਾਈਨ ਜਿਹੜਾ ਤਿਆਰ ਕਰਨਾ ਇਹ ਬੁਣ ਕੇ, ਉਹ ਵਾਲਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ। ਅਤੇ ਜੇਕਰ ਤੁਹਾਨੂੰ ਆਪਣਾ ਡਿਜ਼ਾਈਨ ਬਣਿਆ ਹੋਇਆ ਵਧੀਆ ਲੱਗਿਆ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜਿਹੜੇ ਭੈਣ ਭਾਈ ਨਵੇਂ ਆਏ ਨੇ। ਤਾਂ ਕਰਦੇ ਹਾਂ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਸ਼ੁਰੂ 'ਚ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਇੱਕ ਸਿਲਾਈ ਜਿਹੜੀ ਪਲੇਨ ਪਾਉਣੀ ਹੈ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਇੱਕ ਸਿਲਾਈ ਪਲੇਨ ਪਊਗੀ ਜੀ। ਦੇਖੋ, ਪਿੱਛੇ ਧਾਗਾ ਕਰਕੇ ਇੱਕ ਸਿਲਾਈ ਪਲੇਨ ਪਾਉਣੀ ਹੈ ਸਿੱਧੇ ਪਾਸੇ ਤੋਂ, ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ। ਬਹੁਤ ਹੀ ਸੋਹਣਾ ਅਤੇ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ, ਬਸ ਇੱਕ ਵਾਰ ਧਿਆਨ ਨਾਲ ਦੇਖਣ ਦੀ ਲੋੜ ਹੈ। ਠੀਕ ਹੈ ਜੀ। ਹੁਣ ਆ ਗਏ ਆਪਾਂ ਬੈਕ ਸਾਈਡ 'ਤੇ। ਬੈਕ ਸਾਈਡ ਦੀ ਸਾਰੀ ਸਿਲਾਈ ਉਲਟੀ ਪਊਗੀ ਜੀ। ਇਹ ਆਪਾਂ ਦੋਨੇ ਸਿਲਾਈਆਂ ਪਾ ਕੇ ਕੰਪਲੀਟ ਕਰਦੇ ਹਾਂ, ਫਿਰ ਉਸ ਤੋਂ ਬਾਅਦ ਕਰਦੇ ਹਾਂ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਬਹੁਤ ਹੀ ਸੌਖਾ ਅਤੇ ਬਹੁਤ ਹੀ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਆ, ਛੋਟਾ ਛੋਟਾ ਜਿਹਾ ਡਿਜ਼ਾਈਨ ਬਣਦਾ ਇਹ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਨੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ, ਜੋਟਿਆਂ ਦੇ ਹਿਸਾਬ ਨਾਲ ਦੋ ਦੋ ਜੋਟੇ। ਜਿੰਨੇ ਮਰਜ਼ੀ ਕੁੰਡੇ ਪਾ ਲਓ, ਇਹ ਤਾਂ ਸੈੱਟ ਆ ਹੀ ਜਾਣੇ ਨੇ। ਠੀਕ ਹੈ ਜੀ।
ਹੁਣ ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਦੇਖੋ ਜੀ, ਪਹਿਲਾ ਕੁੰਡਾ ਆਪਣਾ ਐਕਸਟ ਹੁੰਦਾ, ਇਹਨੂੰ ਬੁਣ ਲਓ ਚਾਹੇ ਉਤਾਰ ਲਓ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇੱਕ ਪਲੇਨ ਸਿਲਾਈ ਪਾਉਣ ਤੋਂ ਬਾਅਦ ਦੇਖੋ ਜੀ ਆਪਾਂ ਦੋ ਕੁੰਡਿਆਂ ਦਾ ਇੱਕ ਕਰਨਾ। ਧਿਆਨ ਨਾਲ ਦੇਖਿਓ, ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕਰਦੇ ਜਾਣਾ। ਪੂਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਹੈ। ਠੀਕ ਹੈ ਜੀ, ਪੂਰੀ ਸਿਲਾਈ ਦੋ ਕੁੰਡਿਆਂ ਦਾ ਇੱਕ ਇੱਕ ਮੂਹਰਲੀ ਸਾਈਡ ਤੋਂ ਕਰਨਾ। ਲਾਸਟ ਵਾਲਾ ਕੁੰਡਾ ਵੀ ਆਪਾਂ ਬੁਣਤਾ ਜੀ। ਹੁਣ ਆਪਾਂ ਨੇ ਕੀ ਕਰਨਾ, ਕੁੰਡੇ ਦੇਖੋ ਜਿਹੜੇ ਆਪਣੇ ਘੱਟ ਗਏ ਉਹ ਆਪਾਂ ਨੇ ਪੂਰੇ ਕਰਨੇ ਨੇ। ਬੈਕ ਸਾਈਡ ਤੋਂ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰੋ ਚਾਹੇ ਬੁਣੋ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ, ਧਿਆਨ ਨਾਲ ਦੇਖਿਓ, ਜਿਹੜਾ ਆਪਣਾ ਕੁੰਡਾ ਬੁਣਿਆ ਹੋਇਆ ਇਸ ਦੇ ਕੋਲੋਂ ਹੀ ਕੁੰਡਾ ਚੱਕਣਾ ਆਪਾਂ ਨੇ। ਇਹ ਕੁੰਡਾ ਬੁਣਿਆ ਹੋਇਆ, ਇਹਦੇ ਕੋਲੋਂ ਇੱਦਾਂ ਕੁੰਡਾ ਚੱਕਣਾ, ਉਹਨੂੰ ਇੱਦਾਂ ਹੀ ਬੁਣ ਦੇਣਾ ਬੈਕ ਸਾਈਡ ਨੂੰ, ਠੀਕ ਹੈ ਜੀ। ਪਿੱਛੇ ਧਾਗਾ ਕਰਕੇ ਸਾਰੀ ਸਿਲਾਈ ਪਊਗੀ ਇਹ ਬੈਕ ਸਾਈਡ ਤੋਂ, ਚਾਹੇ ਆਪਾਂ ਪੁੱਠੇ ਪਾਸੇ ਆ ਪਰ ਸਿਲਾਈ ਇਹ ਸਾਰੀ ਸਿੱਧੀ ਪਊਗੀ ਜੀ, ਠੀਕ ਹੈ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ, ਪਿਆਰਾ ਜਿਹਾ। ਦੇਖੋ ਇੱਥੋਂ ਚੱਕਣਾ, ਇੱਥੋਂ ਇਹ ਕੁੰਡਾ ਬਣਾ ਲੈਣਾ। ਜਿਹੜੇ ਆਪਾਂ ਨੇ ਘਟਾਏ ਨੇ ਉਹ ਕੁੰਡੇ ਆਪਾਂ ਨੇ ਉਨੇ ਪੂਰੇ ਕਰਨੇ ਆ ਜੀ, ਠੀਕ ਹੈ। ਇੱਦਾਂ ਕਰਕੇ ਬਸ ਇੱਦਾਂ ਹੀ ਕਰਕੇ ਪੂਰੀ ਸਿਲਾਈ ਰਿਪੀਟ ਕਰਨੀ ਆਪਾਂ ਨੇ। ਦੇਖੋ ਜਿੰਨੇ ਉੱਧਰ ਆਪਾਂ ਦੋ ਦੋ ਦਾ ਇੱਕ ਇੱਕ ਕਰਿਆ, ਉਸੇ ਤਰੀਕੇ ਆਪਾਂ ਹਰੇਕ ਕੁੰਡੇ ਨਾਲ ਇੱਥੋਂ ਕੁੰਡਾ ਇੱਕ ਇੱਕ ਚੱਕੀ ਜਾਣਾ, ਆਪਣੇ ਕੁੰਡੇ ਨੇ ਜਿਹੜੇ ਉਹ ਪੂਰੇ ਹੋ ਜਾਣਗੇ ਜੀ।
ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਧਿਆਨ ਨਾਲ ਦੇਖੋਗੇ ਤਾਂ ਬਿਲਕੁਲ ਆਸਾਨੀ ਨਾਲ ਇਹ ਬਣ ਕੇ ਤਿਆਰ ਹੋ ਜਾਊਗਾ। ਲਾਸਟ ਵਾਲੇ ਕੁੰਡੇ ਨੂੰ ਵੀ ਆਪਾਂ ਬੁਣ ਦਾਂਗੇ। ਦੇਖੋ, ਕੁੰਡੇ ਪੂਰੇ ਨੇ, ਆਪਾਂ ਜਿੰਨੇ ਲਏ ਹੁੰਦੇ ਨੇ ਇਹਨਾਂ ਨੂੰ ਗਿਣ ਵੀ ਸਕਦੇ ਹਾਂ। ਸਾਰਿਆਂ ਦੇ ਦੋ ਦੋ ਜੋਟੇ ਹੋ ਗਏ ਨੇ। ਹੁਣ ਆਪਣੀ ਇੱਕ ਸਿਲਾਈ ਪਊਗੀ ਜੀ ਪਲੇਨ। ਹੁਣ ਪਿੱਛੇ ਧਾਗਾ ਕਰਕੇ ਇੱਕ ਸਿਲਾਈ ਪਾ ਦਾਂਗੇ ਆਪਾਂ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਕਿਸੇ ਵੀ ਕਾਰਡੀਗਨ ਦੇ ਵਿੱਚ ਤੁਸੀਂ ਇਹਨੂੰ ਪਾ ਸਕਦੇ ਹੋ। ਲੇਡੀ ਜੈਕਟ ਹੋ ਗਈ, ਕੋਟੀ ਹੋ ਗਈ, ਸ਼ਾਰਟ ਸਕੀਵੀਆਂ ਹੋ ਗਈਆਂ, ਕਿਸੇ ਦੇ ਵਿੱਚ ਵੀ ਇਹਨੂੰ ਪਾ ਸਕਦੇ ਹਾਂ। ਲਾਸਟ ਵਾਲੇ ਕੁੰਡੇ ਨੂੰ ਵੀ ਆਪਾਂ ਸਿੱਧਾ ਹੀ ਬੁਣ ਦਾਂਗੇ ਜੀ। ਦੇਖੋ, ਇੱਕ ਵਾਰ ਆਪਾਂ ਹੋਰ ਰਿਪੀਟ ਕਰਦੇ ਹਾਂ ਇਸ ਡਿਜ਼ਾਈਨ ਨੂੰ, ਤਾਂ ਕਿ ਚੰਗੀ ਤਰ੍ਹਾਂ ਆਪਾਂ ਨੂੰ ਜਿਹੜਾ ਡਿਜ਼ਾਈਨ ਆ ਦਿਖ ਜਾਵੇ। ਇੱਕ ਕੁੰਡੇ ਨੂੰ ਆਪਾਂ ਐਕਸਟ ਨੂੰ ਬੁਣ ਲਓ ਚਾਹੇ ਉਤਾਰ ਲਓ। ਬੈਕ ਸਾਈਡ ਤੋਂ ਸਿਲਾਈ ਜਿਹੜੀ ਆ ਆਪਣੀ ਹੁਣ ਉਲਟੀ ਉਲਟੀ ਸਾਰੀ ਪਾ ਕੇ ਕੰਪਲੀਟ ਕਰਦੇ ਹਾਂ ਆਪਾਂ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ, ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਹੈ ਇਹ। ਫਟਾਫਟ ਜਲਦੀ ਜਲਦੀ ਬਣਨ ਵਾਲਾ ਹੀ ਡਿਜ਼ਾਈਨ ਆ। ਚਲੋ ਜੀ, ਆਪਾਂ ਆ ਗਏ ਹੁਣ ਸਿੱਧੇ ਪਾਸੇ, ਕਰਦੇ ਹਾਂ ਦੁਬਾਰਾ ਤੋਂ ਡਿਜ਼ਾਈਨ ਦੀ ਸ਼ੁਰੂਆਤ। ਇੱਦਾਂ ਦਾ ਡਿਜ਼ਾਈਨ ਬਣਦਾ। ਆਪਾਂ ਹੋਰ ਦੁਬਾਰਾ ਰਿਪੀਟ ਕਰਕੇ ਦੇਖਦੇ ਹਾਂ ਡਿਜ਼ਾਈਨ ਨੂੰ।
ਪਹਿਲੇ ਕੁੰਡੇ ਨੂੰ ਬੁਣ ਲਓ ਚਾਹੇ ਉਤਾਰ ਲਓ। ਫਿਰ ਆਪਾਂ ਕੀ ਕਰਨਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ, ਫਿਰ ਦੋ ਕੁੰਡਿਆਂ ਦਾ ਇੱਕ। ਦੇਖੋ ਜੀ, ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਇੱਕ ਸਿਲਾਈ ਪਲੇਨ ਪੈਂਦੀ ਹੈ, ਇਹਦੇ ਵਿੱਚ ਇੱਥੇ ਵੀ ਪਲੇਨ ਪਊਗੀ ਵਿਚਾਲੇ ਵੀ। ਫਿਰ ਆਪਾਂ ਉਹੀ ਡਿਜ਼ਾਈਨ ਨੂੰ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਵਾਂਗੇ ਤਾਂ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੁੰਦਾ ਜਾਊਗਾ। ਦੋ ਕੁੰਡਿਆਂ ਦਾ ਇੱਕ। ਸਕਿੰਟਾਂ ਦੇ ਵਿੱਚ ਡਿਜ਼ਾਈਨ ਨੂੰ ਆਪਾਂ ਸਿੱਖ ਸਕਦੇ ਹਾਂ ਇਹਨੂੰ, ਜੇ ਆਪਾਂ ਧਿਆਨ ਨਾਲ ਦੇਖਾਂਗੇ। ਦੇਖੋ ਜੀ, ਹੁਣ ਆ ਗਏ ਆਪਾਂ ਬੈਕ ਸਾਈਡ 'ਤੇ। ਬੈਕ ਸਾਈਡ ਤੋਂ ਆਪਾਂ ਨੇ ਕੀ ਕਰਨਾ, ਦੇਖੋ ਐਕਸਟ ਕੁੰਡੇ ਨੂੰ ਉਤਾਰੋ ਚਾਹੇ ਬੁਣੋ, ਤਾਂ ਫਿਰ ਧਾਗਾ ਪਿੱਛੇ, ਇੱਥੋਂ ਆਪਾਂ ਆਹ ਕੁੰਡਾ ਆਪਣਾ ਬੁਣਿਆ ਹੋਇਆ, ਇੱਥੋਂ ਆਪਾਂ ਐਂ ਕਰਕੇ ਲੂਪ ਲੈ ਲਾਂਗੇ, ਇਹਦੇ ਨੂੰ ਆਪਾਂ ਬੁਣ ਲਾਂਗੇ ਬੈਕ ਸਾਈਡ ਤੋਂ। ਇਹਨੂੰ ਦੇਖੋ ਇੱਥੋਂ ਬੁਣ ਲਾਂਗੇ, ਇੱਥੋਂ ਆਪਾਂ ਚੱਕ ਕੇ ਇਹਨੂੰ ਇੱਦਾਂ ਕਰਕੇ ਬੁਣ ਲਾਂਗੇ। ਧਾਗਾ ਪਿੱਛੇ ਰਹੂਗਾ, ਚਾਹੇ ਆਪਾਂ ਬੈਕ ਸਾਈਡ 'ਤੇ ਆ, ਧਾਗਾ ਆਪਾਂ ਨੇ ਪਿੱਛੇ ਕਰਕੇ ਹੀ ਬੁਣਨਾ। ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਜੀ। ਦੇਖੋ ਜੀ, ਡਿਜ਼ਾਈਨ ਆਪਣਾ ਬਣਨ ਲੱਗ ਗਿਆ।
ਨੈਕਸਟ ਕੁੰਡੇ ਨੂੰ ਬੁਣ ਲਓ ਚਾਹੇ ਉਤਾਰ ਲਓ ਜੀ, ਠੀਕ ਹੈ। ਹੁਣ ਆਪਣੀ ਇਹ ਪੂਰੀ ਦੀ ਪੂਰੀ ਸਿਲਾਈ ਹੈ ਜਿਹੜੀ ਸਿੱਧੀ ਓ ਪਊਗੀ ਜੀ। ਇਹ ਬੈਕ ਸਾਈਡ ਤੋਂ ਵੀ ਸਿੱਧੀ ਪਾ ਕੇ ਆਏ ਆਪਾਂ, ਇੱਧਰੋਂ ਵੀ ਸਿੱਧੀ ਓ ਪੈਣੀ ਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਜੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਇੱਕ ਵਾਰੀ ਡਿਜ਼ਾਈਨ ਆਪਾਂ ਹੋਰ ਰਿਪੀਟ ਕਰ ਦੇਵਾਂਗੇ, ਕਿਸੇ ਮੇਰੀ ਭੈਣ ਨੂੰ ਨਹੀਂ ਸਮਝ ਲੱਗੀ ਹੋਊਗੀ, ਲੱਗ ਜੂਗੀ। ਬੈਕ ਸਾਈਡ ਤੋਂ ਪੂਰੀ ਸਿਲਾਈ ਉਲਟੀ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ। ਦੁਬਾਰਾ ਡਿਜ਼ਾਈਨ ਸ਼ੁਰੂ ਕਰਨ ਲਈ ਆਪਾਂ ਨੂੰ ਕੀ ਕਰਨਾ ਪੈਂਦਾ, ਦੋ ਕੁੰਡਿਆਂ ਦਾ ਇੱਕ, ਦੋ ਕੁੰਡਿਆਂ ਦਾ ਇੱਕ, ਬੈਕ ਸਾਈਡ ਤੋਂ ਧਾਗਾ ਪਿੱਛੇ, ਇੱਥੋਂ ਕੁੰਡਾ ਚੱਕਣਾ, ਕੁੰਡਾ ਬਣਾ ਲੈਣਾ। ਦੇਖੋ ਜੀ, ਐਵੇਂ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਬਹੁਤ ਹੀ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਆ। ਇੱਕ ਵਾਰ ਬਣਾ ਕੇ ਇਹਨੂੰ ਜ਼ਰੂਰ ਦੇਖਿਓ। ਮਿਲਦੇ ਹਾਂ ਜੀ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੇਂ ਡਿਜ਼ਾਈਨ ਦੇ ਨਾਲ।